ਜੇਕਰ ਤੁਸੀਂ ਵੀ ਰਾਤ ਨੂੰ ਇਕੱਲੇ ਜਾਂਦੇ ਹੋ ਤੇ ਰਸਤੇ ਦੇ ਵਿੱਚ ਤੁਹਾਨੂੰ ਕੋਈ ਜਨਾਨੀਆਂ ਵਾਲੇ ਕੱਪੜੇ ਪਾ ਕੇ ਕੋਈ ਰੋਕਦਾ, ਤਾਂ ਫਿਰ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ। ਮੋਗਾ ਸ਼ਹਿਰ ਦੇ ਵਿੱਚ ਇੱਕ ਮਹੰਤ ਲੜਕੀਆਂ ਦੇ ਕੱਪੜੇ ਪਾ ਕੇ ਰਾਹਗੀਰਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦਾ ਹੈ ਤੇ ਉਦੋਂ ਤੱਕ ਉਸਦੇ ਸਾਥੀ ਹਥਿਆਰ ਲੈ ਕੇ ਪਹੁੰਚ ਜਾਂਦੇ ਤੇ ਉਸ ਤੋਂ ਬਾਅਦ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ, ਜਿਸ ਦਾ ਕਿ ਵੀਡੀਓ ਸਾਹਮਣੇ ਆਇਆ। ਆਓ ਨਜ਼ਰ ਮਾਰਦੇ ਹਾਂ।
ਮੇਰੀ ਦੁਕਾਨ 'ਤੇ ਮੁਲਾਜ਼ਮ ਲੱਗੇ ਨੇ, ਚਾਹ ਫੜਾਉਣ ਜਾਂਦੇ, ਛੋਟਾ ਮੋਟਾ ਕੰਮ ਹੈ ਮੇਰਾ, ਪਰ ਉਹਨਾਂ ਛੱਡਣ ਰੋਜ਼ ਡੇਲੀ ਹੀ ਜਾਂਦਾ, ਸਾਢੇ ਨੌ ਪੌਣੇ ਦਸ ਵੱਜ ਜਾਂਦੇ ਸਾਨੂੰ। ਕਰਦੇ ਕਰਦੇ ਜਦੋਂ ਮੈਂ ਉਹਨਾਂ ਕੱਲ੍ਹ ਛੱਡ ਕੇ ਆ ਰਿਹਾ ਸੀਗਾ ਵਾਪਸੀ ਵਾਪਸੀ ਆਉਣ ਲੱਗਿਆ ਕਿਤੇ ਮੈਨੂੰ ਐਕਟਿਵਾ ਦਾ ਲੱਗਾ ਕਿ ਮੈਂ ਨਿਗਾਹੇ ਦੇ ਕੋਲ ਪਹੁੰਚਿਆ ਸੀ ਮੈਂ ਥੋੜ੍ਹਾ ਜਿਹਾ ਪਿਛਾਂਹ, ਅਤੇ ਮੈਨੂੰ ਐਂ ਲੱਗਿਆ ਜਿਵੇਂ ਮੇਰੀ ਐਕਟਿਵਾ ਪੈਂਚਰ ਹੈ ਜਾਂ ਕੁਛ। ਮੈਂ ਉਹਨੂੰ ਚੈੱਕ ਕਰਨ ਲੱਗਾ ਤਾਂ ਉਹਨਾਂ ਨੂੰ ਮੇਰੇ ਕੋਲ ਦੋ ਮਹੰਤ ਆ ਗਏ ਅਤੇ ਉਹਨਾਂ ਨੇ ਮੈਨੂੰ ਗੱਲਾਂ ਵਿੱਚ ਲਾਇਆ, ਇਹੋ ਜਿਹੀਆਂ ਗੱਲਾਂ ਲਾਉਂਦੇ ਲਾਉਂਦੇ ਉਹਨਾਂ ਨੂੰ ਉਹਨਾਂ ਨੇ ਇਸ਼ਾਰਾ ਕਰਕੇ ਦੋ ਬੰਦੇ ਬੁਲਾਏ ਅਤੇ ਉਹਨਾਂ ਨੇ ਮੇਰੇ ਨਾਲ ਗਲੇ ਨੂੰ ਹੱਥ ਪਾਇਆ, ਕੁੱਟਿਆ ਮਾਰਿਆ ਮੈਨੂੰ, ਮੇਰੇ ਕੋਲ ਮੋਬਾਇਲ ਲੈ ਗਏ, ਐਕਟਿਵਾ ਲੈ ਗਏ, ਕੈਸ਼ ਲੈ ਗਏ, ਕੜਾ ਲੈ ਗਏ ਚਾਂਦੀ ਦਾ, ਕਾਫੀ ਕੁਛ ਲੈ ਗਏ, ਕਾਫੀ ਕੁੱਟਿਆ ਮਾਰਿਆ ਜੀ ਉਹਨਾਂ ਨੇ ਮੈਨੂੰ।
ਕਿੰਨਾ ਕੈਸ਼ ਕਿੰਨਾ ਕੁ ਸੀਗਾ?
ਕੈਸ਼ ਬਾਰਾਂ ਤੇਰਾਂ ਹਜ਼ਾਰ ਰੁਪਈਆ ਸੀਗਾ ਜੀ।
ਤੇ ਕੜਾ ਕੜਾ ਕਿਹੜਾ ਸੀ, ਚਾਂਦੀ ਦਾ?
ਕੜਾ ਚਾਂਦੀ ਦਾ ਸੀਗਾ ਜੀ ਸਾਢੇ ਪੰਜ ਛੇ ਤੋਲੇ ਦਾ।
ਇਹ ਫੋਨ ਤੇ ਐਕਟਿਵਾ ਵੀ ਹੈ?
ਫੋਨ ਅਤੇ ਐਕਟਿਵਾ ਸੀ, ਐਕਟਿਵਾ ਵੀ ਨਵੀਂ ਸੀ ਅਤੇ ਦੋ ਹਜ਼ਾਰ ਤੇਈ ਮਾਡਲ, ਬਾਰ੍ਹਵਾਂ ਮਹੀਨੇ।
ਕੀ ਤੁਸੀਂ ਡੇਲੀ ਦੁਕਾਨ ਤੋਂ ਅਹ, ਜਿਹੜੇ ਮੁਲਾਜ਼ਮ ਡੇਲੀ ਛੱਡਣ ਜਾਂਦੇ ਹੋ?
ਹਾਂਜੀ, ਡੇਲੀ ਜਾਂਦਾ ਜੀ।
ਤੁਸੀਂ ਆ ਰਹੇ ਸੀ ਜਦੋਂ ਇਹ ਹਾਦਸਾ ਹੋਇਆ?
ਮੈਂ ਵਾਪਸੀ ਆ ਰਿਹਾ ਸੀਗਾ ਜੀ।
ਤੇ ਕੀ ਕਹਿੰਦੇ ਕੀ ਸੀ ਤੁਹਾਨੂੰ ਜਦੋਂ ਰੋਕਿਆ ਤੁਹਾਨੂੰ?
ਬਸ ਆਉਂਦਿਆਂ ਨੂੰ ਕੁਛ ਵੀ ਨਹੀਂ, ਉਹਨਾਂ ਨੇ ਆਉਂਦਿਆਂ ਨੂੰ ਬਸ ਗਲੇ ਨੂੰ ਹੱਥ ਪਾਇਆ ਅਤੇ ਬਸ ਕੁੱਟਣਾ ਸ਼ੁਰੂ ਕਰਤਾ।
ਕੋਈ ਪਹਿਚਾਣ ਵੀ ਹੋਈ ਉਹਨਾਂ ਦੀ ਕੋਈ?
ਨਹੀਂ, ਹਜੇ ਤੱਕ ਕੋਈ ਪਹਿਚਾਣ ਨਹੀਂ ਹੋਈ ਜੀ। ਬਸ ਉਹਨਾਂ ਨੂੰ ਕੈਮਰੇ ਲੱਗੇ ਸੀ ਸੀ ਟੀ ਕੈਮਰਿਆਂ ਦੇ ਵਿੱਚ ਮੈਂ ਉਹਨਾਂ ਨੂੰ ਦੇਖਿਆ, ਬਾਕੀ ਉਹਨਾਂ ਨੂੰ ਮੈਂ ਸ਼ਕਲ ਪਹਿਚਾਣਦਾ, ਮੈਂ ਜਦੋਂ ਮਿਲਣ ਮੂਹਰੇ ਆਉਣਗੇ ਮੈਂ ਦੇਖ ਕੇ ਪਹਿਚਾਣ ਲਵਾਂਗਾ ਉਸੇ ਟਾਈਮ।
ਕਿੰਨੇ ਜਣੇ ਸੀ ਉਹ?
ਦੋ ਜਣੇ ਸੀ, ਇੱਕ ਹੈ ਮੋਟਾ ਸੀ, ਇੱਕ ਪਤਲਾ ਸੀ।
ਮੂੰਹ ਬੰਨੇ ਹੋਏ ਸੀ ਉਹਨਾਂ ਨੇ?
ਨਹੀਂ, ਮੂੰਹ ਨਹੀਂ, ਮੂੰਹ ਖੁੱਲ੍ਹੇ ਸੀ ਉਹਨਾਂ ਦੇ।
ਇਹ ਰਾਤ।
ਮਾਮਲੇ ਦੀ ਜਾਣਕਾਰੀ ਦਿੰਦਿਆਂ ਡੀਐਸਪੀ ਸਿਟੀ ਗੁਰਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਇੱਕ ਚਾਹ ਵੇਚਣ ਦੀ ਦੁਕਾਨ ਤੇ ਕੰਮ ਕਰਨ ਵਾਲਾ ਵਿਅਕਤੀ ਜਦੋਂ ਆਪਣੀ ਦੁਕਾਨ ਤੋਂ ਕੰਮ ਕਰਕੇ ਵਾਪਿਸ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਗਿਰੋਹ ਨੇ ਇਸ ਨੂੰ ਆਪਣਾ ਸ਼ਿਕਾਰ ਬਣਾਇਆ। ਮੋਬਾਈਲ ਫੋਨ, ਪੈਸੇ ਅਤੇ ਚਾਂਦੀ ਦਾ ਕੜਾ ਖੋਹ ਕੇ ਫਰਾਰ ਹੋ ਗਏ ਨੇ। ਇਸ ਮਾਮਲੇ ਦੇ ਵਿੱਚ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਿਤੀ ਸੱਤ ਅੱਠ ਪੱਚੀ ਨੂੰ ਜਿਹੜਾ ਇੰਦਰਜੀਤ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀ, ਇਹ ਅ, ਦੇਰ ਰਾਤ ਜਿਹੜਾ ਆਪਣੀ ਦੁਕਾਨ ਤੋਂ ਘਰੇ ਵਾਪਸ ਆ ਰਿਹਾ ਸੀ ਤੇ ਉਹਨਾਂ ਨੂੰ ਨਿਗਾਹਾ ਰੋਡ ਤੇ ਅ, ਦੋ ਲੇਡੀਜ਼ ਜਿਨ੍ਹਾਂ ਨੇ ਰੋਕ ਲਿਆ। ਉਸ ਤੋਂ ਬਾਅਦ ਉਹਦੇ ਮਗਰ ਅ, ਦੋ ਜਣੇ ਹੋਰ ਆ ਗਏ ਅਤੇ ਇਹਦੀ ਕੁੱਟਮਾਰ ਪਹਿਲੇ ਕੀਤੀ। ਫਿਰ ਇਹਨਾਂ ਨੂੰ ਜਿਹੜਾ ਸੀ ਇਹਦੇ ਤੋਂ ਇੱਕ ਐਕਟਿਵਾ ਅਤੇ ਇੱਕ ਮੋਬਾਈਲ ਅਤੇ ਕੜਾ ਅਤੇ ਕੋਈ ਜਿਹੜਾ ਸੀ ਇਹਦਾ ਨਗਦੀ ਵਗੈਰਾ ਉਹ ਖੋਹ ਕੇ ਲੈ ਗਏ ਸੀ। ਇਹਦੇ ਵਿੱਚ ਜਿਹੜਾ ਫਿਰ ਅ, ਥਾਣਾ ਸਿਟੀ ਸਾਊਥ ਨੇ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ, ਜਿਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਇਹਦੇ ਵਿੱਚ ਇੱਕ ਸੁਖਦੀਪ ਕੌਰ ਅਤੇ ਦੂਸਰਾ ਹੈਗਾ ਦੇਵਾ ਮਹੰਤ, ਜਿਹਨੂੰ ਅ, ਜਗਦੀਸ਼ ਸਿੰਘ ਜਗਦੀਪ ਸਿੰਘ ਜਗਦੀਸ਼ ਸਿੰਘ ਉਰਫ ਅ, ਦੇਵਾ ਮਹੰਤ ਅ, ਕਹਿੰਦੇ ਆ, ਅਤੇ ਇਹ ਅਤੇ ਇਹਦੇ ਨਾਲ ਜਿਹੜੇ ਦੋ ਹੋਰ ਹੈ ਜਤਿੰਦਰ ਸਿੰਘ ਅਤੇ ਕਰਮਜੀਤ ਸਿੰਘ, ਇਹਨਾਂ ਨੇ ਚਾਰਾਂ ਨੇ ਸਾਜ਼ਿਸ਼ ਰਚ ਕੇ ਅਤੇ ਪਹਿਲਾਂ ਉਹ ਜਿਹੜਾ ਅ, ਮਤਲਬ ਪਹਿਲਾਂ ਲੜਕੀਆਂ ਬਣ ਕੇ, ਜਿ- ਜਿਵੇਂ ਦੇਵਾ ਮਹੰਤ ਵੀ ਲੜਕੀਆਂ ਵਾਲੇ ਕੱਪੜੇ ਪਾ ਲੈਂਦਾ ਸੀ, ਇਹ ਰੋਕ ਲੈਂਦੇ ਸੀ ਅਤੇ ਉਸ ਤੋਂ ਬਾਅਦ ਉਹ ਆਪਣੇ ਸਾਥੀਆਂ ਨੂੰ ਸੱਦ ਲੈਂਦੇ ਸੀ ਅਤੇ ਉਹ ਤੋਂ ਬਾਅਦ ਉਹਨਾਂ ਦੀ ਜਿਹੜੀ ਲੁੱਟ ਮਾਰ ਕਰਦੇ ਸੀ। ਇਹਨਾਂ ਨੂੰ ਕੱਲ੍ਹ ਜਿਹੜਾ ਚਾਰਾਂ ਨੂੰ ਗ੍ਰਿਫਤਾਰ ਅ, ਕਰ ਲਿਆ ਅਤੇ ਇਹਨਾਂ ਤੋਂ ਜਿਹੜੀ ਐਕਟਿਵਾ ਅਤੇ ਜਿਹੜਾ ਮੋਟਰ ਐਕਟਿਵਾ ਵੀ ਬਰਾਮਦ ਹੋ ਗਈ।
ਅਗਲੀ ਕਾਰਵਾਈ ਕੀ ਹੈ?
ਅ, ਅਗਲੀ ਕਾਰਵਾਈ ਬਸ ਇਹਨਾਂ ਨੂੰ ਕੋਰਟ ਪੇਸ਼ ਅਦਾਲਤ ਅ, ਕਰਾਂਗੇ, ਇਹਨਾਂ ਰਿਮਾਂਡ ਵਗੈਰਾ ਲੈ ਕੇ ਅਤੇ ਜੋ ਵੀ ਬਰਾਮਦਗੀ ਕਰਾਉਣ ਵਾਲੀ ਉਹ ਵੀ ਕਰਾਂਗੇ।
ਸਰ, ਕੀ ਕੀ ਇਹਨਾਂ ਕੋਲ ਖੋਇਆ ਗਿਆ ਜੀ ਟੋਟਲ? ਦੁਬਾਰਾ ਬਰੀਫ ਕਰ ਦਿਓ ਵੀ ਕੈਸ਼ ਹੈ ਜਿਹੜਾ, ਕੁਛ ਹੋਰ ਹੈ, ਚਾਂਦੀ ਦਾ ਕੜਾ, ਸਕੂਟੀ ਹੈ ਜਾਂ ਫੋਨ ਹੈ, ਟੋਟਲ ਦੁਬਾਰਾ ਬਰੀਫ।
ਅ, ਇਹਦੇ ਇਹਦੇ ਵਿੱਚ ਇੱਕ ਐਕਟਿਵਾ ਸੀ ਅਤੇ ਦੂਸਰਾ ਇਹਦੇ ਵਿੱਚ ਇੱਕ ਚਾਂਦੀ ਦਾ ਕੜਾ ਸੀ ਇਹਨਾਂ ਕੋਲ ਅਤੇ ਬਾਰਾਂ ਤੇਰਾਂ ਹਜ਼ਾਰ ਰੁਪਇਆ ਇਹਨਾਂ ਨੇ ਅਤੇ ਇੱਕ ਮੋਬਾਈਲ ਫੋਨ।
ਸਰ, ਪਹਿਲਾਂ ਇਹਨਾਂ ਦੇ ਕੋਈ ਮਾਮਲਾ ਗੱਲ
ਅ, ਉਹ ਅਸੀਂ ਚੈੱਕ ਕਰ ਰਹੇ ਹਾਂ ਜੀ। ਜਿਹੜਾ
ਜਿਹੜਾ ਤੁਸੀਂ ਦੱਸਿਆ ਦੇਵਾ ਮਹੰਤ ਦੇ ਅਸੀਂ ਤਾਂ ਉਹਦੇ ਕਿਹਨੇ ਲੇਡੀਜ਼ ਨੇ ਜਾਂ ਜੈਂਟਸ ਨੇ?
ਇਹ ਹੈ ਜੈਂਟਸ, ਇਹ ਜੈਂਟਸ ਪਰ ਮਤਲਬ ਬਣ ਕੇ ਲੇਡੀ ਰਹਿੰਦਾ।
ਦੇਵਾ ਮਹੰਤ ਜਿਹੜਾ ਤੁਸੀਂ ਕਹਿ ਰਹੇ ਹੋ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ। ਰਾਤ ਨੂੰ ਇਕੱਲੇ ਆਉਣ ਵਾਲੇ ਜ਼ਰੂਰ ਗੁਰੇਜ਼ ਕਰਨ ਜਾਂ ਫਿਰ ਰਸਤੇ ਵਿੱਚ ਕਿਸੇ ਨੂੰ ਵੀ ਲਿਫਟ ਨਾ ਦੇਣ ਤੇ ਨਾ ਹੀ ਕਿਸੇ ਕੋਲ ਰੁਕਣ, ਕਿਉਂਕਿ ਇਹਨਾਂ ਦਾ ਗਿਰੋਹ ਬਣਿਆ ਹੋਇਆ ਜੋ ਕਿ ਫਿਰ ਇਕੱਠੇ ਹੋ ਕੇ ਅਗਲੇ ਨੂੰ ਨਿਸ਼ਾਨਾ ਬਣਾ ਲੈਂਦੇ ਨੇ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।